ਹਾਂਜੀ ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਕਿ ਤੁਹਾਡੇ ਬੇਟੇ ਨੇ ਫੋਰਨ ਦੇ ਵਿੱਚ ਪੁਲਿਸ ਨੂੰ ਜੁਆਇਨ ਕੀਤਾ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਅੱਗੋਂ ਆਪਣਾ ਪਿਛੋਕੜ ਦੱਸੋ ਥੋੜ੍ਹਾ ਜਿਹਾ।
ਤੇ ਪਿਛੋਕੜ ਜੀ, ਮੈਂ ਆਰਮੀ ਆਪਣੇ ਸਿੱਖ ਰੈਜੀਮੈਂਟ 3 ਸਿੱਖ ਜੁਆਇਨ ਕੀਤੀ ਆ 1902 ਦੇ ਵਿੱਚ। ਤੇ ਬਹੁਤ ਮਤਲਬ ਮਿਹਨਤ ਕਰਨ ਦੇ ਬਾਅਦ 30 ਸਾਲ ਨੌਕਰੀ ਕਰਕੇ ਕੈਪਟਨ ਰਿਟਾਇਰ ਹੋਇਆ। ਹਾਂਜੀ, ਤੇ ਪਿੰਡ ਤੁੰਗ ਦਾ ਮੈਂ ਰਹਿਣ ਵਾਲਾ, ਪਿੰਡ ਤੁੰਗ, ਜ਼ਿਲ੍ਹਾ ਗੁਰਦਾਸਪੁਰ ਦਾ ਵਸਨੀਕ।
ਬੇਟੇ ਨੂੰ ਕੈਨੇਡਾ ਗਏ ਕਿੰਨਾ ਚਿਰ ਹੋ ਗਿਆ ਜੀ ਤੁਹਾਡੇ ਨੂੰ?
ਬੇਟਾ ਜੀ ਉਹ ਗਿਆ ਸੀਗਾ ਆਪਣੇ 2017 ਦੇ ਵਿੱਚ ਕੈਨੇਡਾ, ਕੈਨੇਡਾ ਚਲਾ ਗਿਆ ਸੀਗਾ। ਪਹਿਲਾਂ ਉਹਨੇ ਪੜ੍ਹਾਈ ਕੀਤੀ ਇੱਥੇ ਆਪਣੇ ਪੰਜਵੀਂ ਤੱਕ ਐਂਜਲ ਪਬਲਿਕ ਸਕੂਲ ਗੁਰਦਾਸਪੁਰ। ਉਸ ਤੋਂ ਬਾਅਦ ਮੇਰੀ ਬਠਿੰਡਾ ਪੋਸਟਿੰਗ ਸੀ, ਉੱਥੇ ਉਹਨੇ ਆਰਮੀ ਪਬਲਿਕ ਸਕੂਲ ਦੇ ਵਿੱਚ 8 ਤੱਕ ਪੜ੍ਹਾਈ ਕੀਤੀ ਹੈ। ਫਿਰ ਸਾਡੀ ਪੋਸਟਿੰਗ ਜਲੰਧਰ ਆ ਗਈ ਹੈ, ਉੱਥੇ ਉਹਨੇ ਮਤਲਬ ਆਰਮੀ ਪਬਲਿਕ ਸਕੂਲ ਦੇ ਵਿੱਚ ਪਲੱਸ 2 ਕੀਤੀ ਹੈ। ਉਸ ਤੋਂ ਬਾਅਦ ਸ਼ੌਂਕ ਸੀ ਡਿਗਰੀ ਕਰਨੀ ਹੈ, ਲਾਂਡਰਾ ਕਾਲਜ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਉਹਨੇ ਬੀਟੈਕ ਕੀਤੀ ਹੈ। ਤੇ ਸ਼ੌਂਕ ਤਾਂ ਇਹੀ ਸੀਗਾ ਕਿ ਮੈਂ ਇੰਡੀਅਨ ਆਰਮੀ ਦੇ ਵਿੱਚ ਏਅਰ ਫੋਰਸ ਪਾਇਲਟ ਬਣਨਾ, ਤੇ ਲੇਕਿਨ ਉਹਦੀਆਂ ਦੋ ਸਿਸਟਰ ਵੱਡੀਆਂ ਸੀਗੀਆਂ ਇੱਥੇ, ਉਹਨਾਂ ਬੱਚੇ ਬਹੁਤ ਮਿਹਨਤ ਕੀਤੀ। ਮਤਲਬ ਵੱਡੀ ਬੇਟੀ ਨੇ BCA ਕੀਤੀ, MCA ਕੀਤੀ, ਤੇ ਲੇਕਿਨ ਨੌਕਰੀ ਉਹੀ 5000 6000, ਤੇ ਨਹੀਂ ਦਿਲ ਕੀਤਾ ਕਰਨ ਨੂੰ, ਬਾਹਰ ਚਲੀ ਗਈ ਉਹ ਵੱਡੀ ਵੱਡੀ ਬੇਟੀ। ਛੋਟੀ ਨੇ ਪਹਿਲਾਂ ਖਾਲਸਾ ਕਾਲਜ ਜਲੰਧਰ ਤੋਂ ਐਮਕਾਮ ਬੀਕਾਮ ਕੀਤੀ, ਫਿਰ ਐਮਕਾਮ ਕੀਤੀ ਹੈ, ਤੇ ਨੌਕਰੀ ਉਹ ਵੀ 5-6 ਹਜ਼ਾਰ ਵਾਲੀ। ਉਹ ਵੀ ਮਤਲਬ ਬਾਹਰ ਦਾ ਪ੍ਰੋਗਰਾਮ ਮਿਲ ਗਿਆ ਉਹਨਾਂ ਦਾ ਵੀ। ਇਹਦਾ ਫਿਰ ਚਾਅ ਸੀਗਾ ਏਅਰ ਫੋਰਸ ਮੈਂ ਪਾਇਲਟ ਬਣਨਾ, ਤੇ ਫਿਰ ਬੇਟੀਆਂ ਜਦੋਂ ਵੱਡੀਆਂ ਬਾਹਰ ਚਲੇ ਗਈਆਂ ਤੇ ਇਕੱਲਾ ਵੀ ਮਤਲਬ ਇੱਕ ਉਦਾਸ ਜਿਹਾ, ਕਹਿੰਦਾ ਡੈਡੀ ਨਹੀਂ, ਮੈਂ ਵੀ ਬਾਹਰ ਜਾਣਾ। ਬਾਹਰ ਚਲਾ ਗਿਆ। ਇੱਥੇ ਬੀਟੈਕ ਕਰਨ ਤੋਂ ਬਾਅਦ ਮਕੈਨੀਕਲ ਕੀਤੀ ਇਹਨੇ। ਉਸ ਤੋਂ ਬਾਅਦ ਇਹਨੇ ਸਟੱਡੀ ਬੇਸ ਤੇ ਕੈਨੇਡਾ ਗਿਆ, ਮੌਂਟਰੀਅਲ ਯੂਨੀਵਰਸਿਟੀ ਮਿਲੀ ਇਹਨੂੰ, ਕੰਕੋਰਡੀਆ ਯੂਨੀਵਰਸਿਟੀ ਵਿੱਚ ਇਹਨੇ ਐਮਟੈਕ ਕੀਤੀ ਹੈ। ਉਹ ਤੋਂ ਬਾਅਦ 3-4 ਸਾਲ ਇਹਨੇ ਇੱਕ ਮਤਲਬ ਇੱਕ ਇੰਡਸਟਰੀ ਸੀਗੀ, ਪਾਰਟ ਬਣਦੇ ਗੱਡੀਆਂ ਦੇ, ਉੱਥੇ ਡਿਊਟੀ ਕੀਤੀ ਹੈ। ਲੇਕਿਨ ਸ਼ੌਂਕ ਉਹੀ ਸੀ ਕਿ ਮੈਂ ਯੂਨੀਫਾਰਮ ਦੇ ਵਿੱਚ ਆਪਣੇ ਆਪ ਨੂੰ ਦੇਖਣਾ ਚਾਹੁੰਦਾ। ਤੇ ਫਿਰ ਆ ਇਸੇ ਸਾਲ ਹੀ ਦਸੰਬਰ ਦੇ ਵਿੱਚ ਇਹਦੀ ਇੰਟਰਵਿਊ ਹੋਈ ਹੈ, ਪੁਲਿਸ ਰਿਟਨ ਟੈਸਟ ਆ, 2-4 ਮਿੰਟ ਲੱਗੀ ਸੀਗੀ ਤੇ 22 ਤੇ 22 ਅਪ੍ਰੈਲ ਨੂੰ ਪਾਸਪੋਰਟ ਹੋਇਆ। 5 ਤਰੀਕ ਨੂੰ, 5 ਮਈ ਦੀ ਜੁਆਇਨ ਹੁੰਦਾ।
ਠੀਕ ਹੈ। ਸਰ, ਇਹਦੀ ਪਿੱਛੇ ਪ੍ਰੇਰਨਾ ਕਿਹਦੀ ਮੰਨਦੇ ਜੇ? ਉਹਦੀ ਆਪਣੀ ਤੇ ਚਲੋ ਮਿਹਨਤ ਹੈ ਹੀ ਹੈ, ਹੋਰ ਤੁਸੀਂ ਕਿੰਨਾ ਕੁ ਪ੍ਰੇਰਿਤ ਕੀਤਾ ਉਹਨੂੰ?
ਹਾਂਜੀ। ਪ੍ਰੇਰਿਤ ਤਾਂ ਇਹੀ ਸੀਗਾ ਕਿ ਉਹ ਮਤਲਬ ਬਹੁਤ ਜ਼ਿਆਦਾ ਮਿਹਨਤ ਕਰਦਾ। ਸ਼ੌਂਕ ਤਾਂ ਇਹੀ ਮੈਂ ਆਰਮੀ ਜੁਆਇਨ ਕਰਨੀ ਹੈ, ਲੇਕਿਨ ਉਹ ਦੀਦੀ ਬਾਹਰ ਚਲੇ ਗਈ। ਬਾਕੀ ਮੇਰਾ ਵੇਖ ਮੇਰੇ ਨਾਲ ਰਿਹਾ ਉਹ, ਸਾਡੇ ਦੇਖਦਾ ਰਿਹਾ ਡੈਡੀ ਕੀ ਕਰਦੇ ਨੇ, ਕਿੱਦਾਂ ਕਿੱਦਾਂ ਡਿਊਟੀ ਹੈ, ਕਿੱਦਾਂ ਕੀ ਕਰਨਾ। ਇੱਕ ਸ਼ੌਂਕ ਸੀਗਾ ਉਹਨੂੰ ਕਿ ਮੈਂ ਇਹ ਕੰਮ ਕਰਾਂ।
ਕਿਹੋ ਜਿਹਾ ਮਹਿਸੂਸ ਹੋ ਰਿਹਾ ਹੁਣ ਕਿ ਲੋਕੀ ਆਉਂਦੇ ਹੋਣਗੇ, ਵਧਾਈਆਂ ਦਿੰਦੇ ਹੋਣਗੇ, ਪਿੰਡ ਵਾਲੇ ਵੀ ਆਉਂਦੇ ਹੋਣਗੇ?
ਹਾਂਜੀ, ਬਹੁਤ ਅੱਛਾ, ਕਿਉਂਕਿ ਮੈਂ 30 ਸਾਲ ਆਰਮੀ ਨੌਕਰੀ ਕੀਤੀ ਤੇ ਜਿੰਨੇ ਸਾਡੇ ਨਾਲ ਦੇ ਕਰਨਲ ਸਾਹਿਬ ਸੀ, ਬਟਾਲੀਅਨ ਕਮਾਂਡਰ, ਅੱਜ ਕੋਈ ਜਨਰਲ ਆ, ਕੋਈ ਬ੍ਰਿਗੇਡੀਅਰ ਰਿਟਾਇਰ ਨੇ, ਸਾਰਿਆਂ ਨੂੰ ਫੋਨ ਫਾਨ ਆਏ ਨੇ, ਸਾਰਿਆਂ ਨੂੰ ਫੋਟੋ ਫੋਟੋ ਪਾਈਆਂ ਸੀ ਤੇ ਸਾਰੇ ਬੜੇ ਖੁਸ਼ ਨੇ। ਬਾਕੀ ਪਿੰਡ ਵਾਸੀ ਬਹੁਤ ਖੁਸ਼ ਨੇ। ਤੇ ਸ਼ੁਰੂ ਤੋਂ ਜਿੱਦਾਂ ਇੱਕ ਜਜ਼ਬਾ ਜਨੂੰਨ ਹੁੰਦਾ ਦੇਸ਼ ਭਗਤੀ ਦਾ, ਸਾਡੇ ਪੜਦਾਦਾ ਜੀ ਮਤਲਬ ਜਲ੍ਹਿਆਂ ਜਾ ਕੇ ਸ਼ਹੀਦ ਹੋਏ ਨੇ, ਜਦੋਂ ਮਤਲਬ ਜਨਰਲ ਡਾਇਰ ਤੋਂ ਗੋਲੀ ਚਲਾਈ, ਉਦੋਂ ਮਤਲਬ ਮੈਂ ਤੇ ਬੋਲਦੇ ਸੀਗੇ। ਤੇ ਮੇਰਾ ਵੱਡਾ ਬ੍ਰਦਰ ਵੀ ਫੋਰ ਮੈਕਨਾਈਜ਼ਡ ਇਨਫੈਂਟਰੀ ਵਿੱਚੋਂ ਰਿਟਾਇਰ ਹੋਏ ਸੂਬੇਦਾਰ, ਤੇ ਉਹਨਾਂ ਨੂੰ ਵੇਖ ਕੇ ਮੈਂ ਵੀ ਭਰਤੀ ਹੋ ਗਿਆ ਤੇ ਮੈਂ ਵੀ ਸੈਕਟਰ 3 ਦੇ ਵਿੱਚੋਂ 15 ਇਕੱਠੇ ਰਿਟਾਇਰ ਹੋਇਆ।
ਹੁਣ ਤੁਸੀਂ ਕੀ ਕਾਰੋਬਾਰ ਰੱਖਿਆ ਆਪਣਾ ਨਾਲ?
ਹੁਣ ਬੱਚੇ ਬਾਹਰ ਚਲੇ ਸੀਗੇ, ਮੈਡਮ ਮੇਰੀ ਪਿਛਲੇ ਸਾਲ ਜਨਵਰੀ, 20 ਜਨਵਰੀ ਪੂਰੇ ਹੋ ਗਏ ਸੀਗੇ। ਤੇ ਬਾਹਰ ਮੈਂ ਗਿਆ, ਡੇਢ ਮਹੀਨਾ ਰਹਿ ਕੇ ਆਇਆ ਕੈਨੇਡਾ, ਜੇ ਮੈਨੂੰ ਦਿਲ ਲੱਗਾ ਨਹੀਂ ਇੱਥੇ ਆਪਣਾ, ਫਿਰ ਥੋੜ੍ਹਾ ਦੋ ਕੰਮ ਰੱਖੇ, ਡੇਅਰੀ ਫਾਰਮ ਦਾ ਕੰਮ ਮਤਲਬ ਆਪਣਾ ਕਰ ਰਿਹਾ, ਸ਼ੌਂਕ ਪੂਰਾ ਕਰ ਰਿਹਾ।
ਮੈਨੂੰ ਪਤਾ ਲੱਗਾ ਵੀ ਡੇਅਰੀ ਫਾਰਮ ਦਾ ਕੰਮ ਵੀ ਤੁਸੀਂ ਕਾਫੀ ਟੈਕਨੋਲੋਜੀ ਨਾਲ ਕਰ ਰਹੇ ਜੀ, ਕੀ ਕਰ ਰਹੇ ਜੀ?
ਉਹ ਨਾ ਬੰਦੇ ਰੱਖੇ ਨੇ, ਕੋਈ 10-12 ਗਾਈਆਂ ਨੇ ਤੇ ਮਸ਼ੀਨ ਵਗੈਰਾ ਰੱਖੀ ਹੈ ਤੇ ਪ੍ਰੋਪਰ ਮਤਲਬ ਜਿਵੇਂ ਇੱਕ ਗਾਂ ਦੀ ਇੱਕ ਜਦੋਂ ਦੋ ਮਤਲਬ ਸੇਵਾ ਕਰੋ ਤੇ ਕਹਿੰਦੇ ਪੁੰਨ ਮਿਲਦਾ, ਉਹ ਇੱਕ ਸ਼ੌਂਕ ਹੈ, ਉਹ ਪੂਰਾ ਕਰ ਰਿਹਾ।
ਸਰ, ਤੇ ਜਿਹੜੇ ਅੱਜ ਕੱਲ੍ਹ ਨੌਜਵਾਨੀ ਹੈ, ਨਸ਼ਿਆਂ 'ਚ ਬੜੀ ਗਲਤਾਨ ਹੋਈ ਜਾ ਰਹੀ ਹੈ।
ਹਾਂਜੀ ਹਾਂਜੀ
ਮਤਲਬ ਨਸ਼ੇ ਮਤਲਬ ਕਹਿ ਲਈਏ ਕਿ ਨਸ਼ਿਆਂ ਦਾ ਦਰਿਆ ਹੀ ਵਗਦਾ ਪਿਆ ਪੰਜਾਬ 'ਚ।
ਹਾਂਜੀ ਹਾਂਜੀ।
ਸਰਕਾਰਾਂ ਭਾਵੇਂ ਜੋ ਮਰਜ਼ੀ ਕਹੀ ਜਾਣ, ਪਰ ਨਸ਼ਾ ਅੱਜ ਵੀ ਵਿਕਦਾ ਹੈ। ਇਹਦੇ ਬਾਰੇ ਕੀ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ, ਨੌਜਵਾਨੀ ਨੂੰ ਕੀ ਪ੍ਰੇਰਿਤ ਕਰਨਾ ਚਾਹੀਦਾ?
ਉਹ ਨੌਜਵਾਨ ਇਹੀ ਮੈਂ ਤਾਂ ਕਹਿੰਦਾ ਵੀ ਜਿਹੜਾ ਫੇਸਬੁੱਕ 'ਤੇ ਸਾਰਾ ਖਬਰ ਚੱਲ ਰਹੀ ਹੈ ਕਿ ਹਰੇਕ ਬੱਚੇ ਨੂੰ, ਮੇਰੇ ਬੱਚੇ ਨੂੰ ਦੇਖ ਕੇ ਮਤਲਬ ਉਹ ਲਾਈਨ 'ਤੇ ਆਉਣਾ ਚਾਹੀਦਾ ਤੇ ਆਪਣਾ ਨਸ਼ਾ ਛੱਡ ਕੇ, ਠੀਕ ਹੈ, ਆਪਣੇ ਸੈਰ ਵਗੈਰਾ ਕਰਨ, ਜਿੰਮ ਵਗੈਰਾ ਜਾਣ ਤੇ ਮਤਲਬ ਇਹੀ ਚੀਜ਼ ਕੋਈ ਜੁਆਇਨ ਕਰਨ ਜਾਂ ਪੁਲਿਸ ਜੁਆਇਨ ਕਰਨ ਜਾਂ ਆਰਮੀ ਜੁਆਇਨ ਕਰਨ ਜਾਂ ਕੋਈ ਚੰਗੀ ਨੌਕਰੀ ਕਰਨ ਤੇ ਨਸ਼ੇ ਤੋਂ ਦੂਰ ਰਹਿਣ, ਬਸ ਇਹੀ ਹੈ।
ਠੀਕ ਹੈ, ਧੰਨਵਾਦ ਜੀ। ਹਾਂਜੀ ਭਾਜੀ, ਕੀ ਸ਼ੁਭ ਨਾਮ ਹੈ ਜੀ ਆਪਣਾ?
Sardar Jaswinder Singh Tung, son of doctor Atma Singh Tung, ਨਿਵਾਸੀ ਤੁੰਗ।
ਤੁਮ ਸਾਹਿਬ, ਤੁਹਾਡੇ ਪਿੰਡ ਦਾ ਬੇਟਾ ਇੱਕ ਨੇ ਬੜੀ ਵਧੀਆ ਤਰੱਕੀ ਕੀਤੀ ਆ, ਜਿਹੜਾ ਪੁਲਿਸ ਵਿੱਚ ਭਰਤੀ ਹੋ ਗਿਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਦੇਖੋ ਜੀ, ਜਦੋਂ ਦੀ ਇਹ ਖਬਰ ਸੁਣੀ ਆ, ਸਾਡੇ ਸਾਰੇ ਪਿੰਡ ਨੂੰ ਹੀ ਬਹੁਤ ਇੱਕ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚੋਂ ਸਾਡਾ ਹੀ ਬੱਚਾ ਉੱਠ ਕੇ ਉਹਨੇ ਕੈਨੇਡਾ ਦੀ ਧਰਤੀ ਤੇ ਜਾ ਕੇ ਇਹੋ ਜਿਹੀ ਮਾਣ ਵਾਲੀ ਗੱਲ ਕੀਤੀ ਹੈ ਕਿ ਉਹ ਪੁਲਿਸ ਦੇ ਵਿੱਚ ਆਫੀਸਰ ਭਰਤੀ ਹੋਇਆ, ਤੇ ਇਦੋਂ ਵੱਡੀ ਮਾਣ ਵਾਲੀ ਗੱਲ ਕੋਈ ਹੋਰ ਹੋ ਨਹੀਂ ਸਕਦੀ।
ਜੀ।
ਸਾਡੇ ਤਾਂ ਸਾਰੇ ਪਿੰਡ ਨੂੰ ਹੀ ਚਾਅ ਚੜ੍ਹਿਆ ਹੋਇਆ ਕਿ ਜਦੋਂ ਕਿਤੇ ਉਹ ਜਦੋਂ ਹੀ ਇੱਥੇ ਆਊਗਾ, ਇਸ ਧਰਤੀ ਤੇ ਪੈਰ ਧਰੂਗਾ, ਸੋ ਬਾਬਾ ਮਸਤ ਦੀ ਕਿਰਪਾ ਦੇ ਨਾਲ ਫਿਰ ਉਹਦਾ ਪੂਰਾ ਉਹਨੂੰ ਸਨਮਾਨਿਤ ਕੀਤਾ ਜਾਊਗਾ ਔਰ ਉਹਨੂੰ ਢੋਲ ਵਾਜਿਆਂ ਦੇ ਨਾਲ ਉਹਦਾ welcome ਕੀਤਾ ਜਾਊਗਾ।
ਅੱਜ ਖੁਸ਼ੀ ਤੇ ਹੁੰਦੀ ਹੋਣੀ ਹੈ ਕਿ ਪਿੰਡ ਤੁੰਗ ਦਾ ਨਾਂ ਜਿਹੜਾ ਸਾਰੀ ਦੁਨੀਆ 'ਚ ਚਲਾ ਗਿਆ।
ਦੇਖੋ ਜੀ, ਅੱਜ ਕੋਨੇ-ਕੋਨੇ ਤੋਂ ਇਹਨਾਂ ਨੂੰ ਵੀ ਵਧਾਈਆਂ ਆ ਰਹੀਆਂ ਹੈ ਨਾ, ਜਿਹੜਾ ਕੋਈ ਸੁਣਦਾ ਸਾਡਾ। ਅਸੀਂ ਹਾਲਾਂਕਿ ਪਿੰਡ ਦੇ ਸਾਡੇ ਨਾਂ ਦੇ ਨਗਰ ਜਸਵਿੰਦਰ ਸਿੰਘ ਤੁੰਗ ਲੱਗਦਾ, ਤੇ ਉਹ ਤੁੰਗ ਦਾ ਨਾਂ ਸੁਣ ਕੇ ਹੀ ਤੇ ਉਹ ਸਾਨੂੰ ਹੀ ਲੋਕ ਵਧਾਈਆਂ ਦੇ ਰਹੇ ਵੀ ਤੁੰਗ ਯਾਰ ਤੁਹਾਡੇ ਪਿੰਡ ਦਾ ਮੁੰਡਾ ਐਂ ਕਰਕੇ ਉੱਥੇ ਭਰਤੀ ਹੋ ਕੇ ਤੇ ਉਹਨੇ ਨਾਂ ਰੋਸ਼ਨ ਕੀਤਾ ਬਾਹਰਲੇ ਦੇਸ਼ 'ਚ ਜਾ ਕੇ, ਤੇ ਬੜੀ ਖੁਸ਼ੀ ਹੁੰਦੀ, ਬੜਾ ਮਾਣ ਮਹਿਸੂਸ ਹੁੰਦਾ ਇਸ ਗੱਲ ਦੇ ਵਿੱਚ।
ਇਹ ਜਿਹੜੀ ਨੌਜਵਾਨੀ, ਮੈਂ ਅੱਗੇ ਵੀ ਭਾਜੀ ਨੂੰ ਸਵਾਲ ਕੀਤਾ ਸੀ ਕਿ ਨੌਜਵਾਨੀ ਬੜੀ ਗਲਤ ਰਾਹਾਂ ਤੇ ਪੈ ਗਈ ਆ। ਜ਼ਿਆਦਾ ਲੋਕ ਮੋਬਾਈਲਾਂ ਵਿੱਚ ਜਾਂ ਫਸ ਗਏ ਨੇ ਜਾਂ ਨਸ਼ਿਆਂ 'ਚ ਫਸ ਗਏ ਨੇ, ਤੇ ਕੀ ਕਹਿਣਾ ਚਾਹੁੰਦੇ ਨੇ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਵਿਹਲਾ ਮਨ ਸ਼ੈਤਾਨ ਦਾ ਘਰ। ਪਰ ਜਿਹੜੇ ਲੋਕ ਬਿਜ਼ੀ ਨੇ, ਜਿਵੇਂ ਇਹਨਾਂ ਨੇ ਆਪਦੇ ਬੱਚਿਆਂ ਨੂੰ, ਚਾਹੇ ਉਹ ਬੇਟੀਆਂ ਸੀ ਚਾਹੇ ਬੇਟਾ, ਵਿਹਲੇ ਰਹਿਣ ਹੀ ਨਹੀਂ ਦਿੱਤਾ। ਪੜ੍ਹਾਈ ਵਾਲੀ ਉਹਨਾਂ ਦਾ ਇੱਕੋ ਟਾਰਗੇਟ ਹੁੰਦਾ ਸੀ, ਪੜ੍ਹ ਲਿਖ ਕੇ ਆਫੀਸਰ ਬਣਨਾ। ਤੇ ਦੇਖੋ ਉਹ ਆਪਦੀ ਮਿਹਨਤ ਦੇ ਨਾਲ ਕਿੱਥੇ ਪਹੁੰਚ ਗਏ ਆ। ਅੱਜ ਵੀ ਪਿੰਡਾਂ ਦੇ ਵਿੱਚ ਸਾਡੇ ਬਾਬੇ ਮਸਤੂ ਦੀ ਇੰਨੀ ਕਿਰਪਾ, ਮੈਂ ਕਈ ਵਾਰੀ ਬੱਚੇ ਦੇਖਦਾ, ਉਹ ਜਾਂਦੇ ਆ ਜੀ, ਸੇਵਾ ਕਰਦੇ ਆ, ਉਹ ਦੂਜੇ ਪਾਸੇ ਨਹੀਂ ਲੱਗਦੇ। ਔਰ ਇਹੀ ਚੀਜ਼ ਚਾਹੀਦੀ ਆ ਕਿ ਪਰਮਾਤਮਾ ਜਦੋਂ ਇਸ ਪਾਸੇ ਨੂੰ ਲੱਗ ਜੇ ਕੋਈ ਵੀ ਬੱਚਾ, ਤੇ ਫਿਰ ਉਹ ਨਸ਼ਿਆਂ ਵਾਲੇ ਪਾਸੇ ਤਾਂ ਮਕਸਦ ਹੀ ਕੋਈ ਨਹੀਂ ਆ। ਸਾਡੇ ਪਿੰਡ 'ਚ ਬੜੀ ਕਿਰਪਾ ਆ ਪਰਮਾਤਮਾ ਦੀ, ਬਾਬੇ ਮਸਤੂ ਦੀ ਬੜੀ ਕਿਰਪਾ ਆ ਕਿ ਮੈਕਸੀਮਮ ਬੱਚੇ ਸਾਡੇ ਜਿਹੜੇ ਨੇ ਸਾਡੇ ਪਿੰਡ ਦੇ, ਉਹ ਚੰਗੇ ਕੰਮਾਂ ਵੱਲ ਲੱਗੇ ਹੋਏ ਨੇ ਤੇ ਉਹਨਾਂ ਦੇ ਮਾਂ ਪਿਓ ਵੀ ਉਹਨਾਂ ਨੂੰ ਕੋਸ਼ਿਸ਼ ਕਰਦੇ ਆ ਵੀ ਇਹ ਵਿਹਲੇ ਨਾ ਰਹਿਣ, ਚਾਹੇ ਉਹ ਪੜ੍ਹਾਈ ਵਿੱਚ ਲੱਗਣ, ਮੋਬਾਈਲਾਂ ਦਾ ਥੋੜ੍ਹਾ ਜਿਹਾ ਉਸ ਪਾਸੋਂ ਘੱਟ ਹੋਵੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਕੰਮਕਾਰ 'ਚ ਲਾਈ ਰੱਖਦੇ ਆ, ਪੜ੍ਹਾਈ 'ਚ ਰੱਖਦੇ ਆ ਤੇ ਪਰਮਾਤਮਾ ਮਿਹਰ ਕਰਦਾ ਹੈ।
ਬਾਰਡਰ ਏਰੀਆ ਜਿਹੜਾ ਸਾਡਾ ਪੈਂਦਾ ਜੀ, ਇੱਥੇ ਲੋਕ ਕਿਹਾ ਜਾਂਦਾ ਕਿ ਪਛੜੇ ਲੋਕ ਨੇ, ਪਰ ਇਹੋ ਜਿਹੇ ਇਲਾਕੇ ਚੋਂ ਜਦੋਂ ਕੋਈ ਤਰੱਕੀ ਕਰਕੇ ਜਾਂਦਾ, ਫਿਰ ਮਾਣ ਤੇ ਮਹਿਸੂਸ ਹੁੰਦਾ ਹੋਊਗਾ ਜੀ?
ਦੇਖੋ ਜੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਅਸੀਂ ਵੀ, ਮੈਂ ਤੇ ਗੁਰਮੀਤ ਸਿੰਘ ਇਕੱਠੇ ਪੜ੍ਹੇ ਆ। ਅਸੀਂ ਉਸ ਫੱਟੀ ਵਾਲੇ ਸਕੂਲ 'ਚ ਪੜ੍ਹੇ ਆ ਜੀ, ਜਿੱਥੇ ਅਸੀਂ ਫੱਟੀਆਂ ਪੋਚ ਕੇ ਕਲਮ ਦਵਾਤ ਦੇ ਨਾਲ ਲਿਖਦੇ ਰਹੇ ਹਾਂ। ਤੇ ਅੱਜ ਦੇਖੋ ਵੀ ਉੱਥੋਂ ਪੜ੍ਹ ਕੇ ਤੇ ਕੈਪਟਨ ਰਿਟਾਇਰ ਹੋਏ। ਮੈਂ ਵੀ ਜਿਹੜਾ ਉਹ ਉਸ ਸਕੂਲ ਦੇ ਵਿੱਚੋਂ ਪੜ੍ਹ ਕੇ ਤੇ ਵੈਟਰਨਰੀ ਡਾਕਟਰ ਰਿਟਾਇਰ ਹੋਇਆ। ਹਾਲਾਂਕਿ ਮੈਂ ਉਹਦਾ ਡਿਗਰੀ ਵੀ ਨਹੀਂ ਕੀਤੀ ਸੀ, ਬਟ ਮੈਂ ਫਾਰਮੇਸੀ ਕਰਨ ਦੇ ਬਾਵਜੂਦ ਵੀ ਜਿਹੜੀ ਮੈਨੂੰ ਰਿਟਾਇਰਮੈਂਟ ਮਿਲੀ ਆ, ਉਸ ਬੇਸ ਤੇ ਮਿਲੀ ਆ ਵੀ ਜੋ ਇੱਕ ਐਜ਼ ਏ ਵੈਟਰਨਰੀ ਡਾਕਟਰ ਸੀ, ਕਿਉਂਕਿ ਆਪਾਂ ਮਿਹਨਤ ਹੀ ਨਹੀਂ ਕੀਤੀ। ਇਹ ਕੋਈ ਨਹੀਂ ਹੁੰਦਾ ਕਿ ਤੁਸੀਂ ਪੜ੍ਹਾਈ ਕਿੱਥੇ ਕਰਦੇ ਹੋ, ਕਿਵੇਂ ਨਹੀਂ, ਇਹ ਤੁਹਾਡਾ ਜਜ਼ਬਾ ਆ ਕਿ ਤੁਸੀਂ ਕਿਹੋ ਜਿਹਾ ਕਿੱਥੇ ਪਹੁੰਚਣਾ ਚਾਹੁੰਦੇ ਹੋ ਤੇ ਤੁਸੀਂ ਉੱਥੇ ਪਹੁੰਚ ਸਕਦੇ ਹੋ।
Thank you ਸਮਾਂ ਦੇਣ ਲਈ। ਹਾਂਜੀ ਭਾਈ, ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਰਵਿੰਦਰ ਸਿੰਘ ਤੁੰਗ ਆ ਜੀ।
ਤੁੰਗ ਸਾਹਿਬ, ਤੁਸੀਂ ਇਸੇ ਪਿੰਡ ਦੇ ਹੀ ਵਸਨੀਕ ਜੀ?
ਹਾਂਜੀ, ਹਾਂਜੀ, ਮੈਂ ਵੀ ਇਸੇ ਪਿੰਡ ਦਾ ਵਸਨੀਕ ਹਾਂ।
ਜਿਹੜਾ ਬੇਟਾ ਤੁਹਾਡਾ ਬੜਾ ਨਾਂ ਰੋਸ਼ਨ ਕੀਤਾ ਇਸ ਪਿੰਡ ਦੇ ਬੇਟੇ ਨੇ, ਕੀ ਕਹਿਣਾ, ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ?
ਬਹੁਤ ਆ ਜੀ, ਬਹੁਤ ਮਾਣ ਆ ਸਾਡੇ ਸਾਰੇ ਪਿੰਡ ਨੂੰ, ਸਾਨੂੰ ਬਹੁਤ ਮਾਣ ਆ ਵੀ ਸਾਡੇ ਵੀਰ ਦਾ ਬੇਟਾ ਬਾਹਰ ਕੈਨੇਡਾ ਦੀ ਧਰਤੀ ਤੇ ਜਾ ਕੇ ਐਡਾ ਸੋਹਣੀਆਂ ਮੱਲਾਂ ਮਾਰੀਆਂ ਨੇ। ਉੱਥੇ ਅੱਜ ਤੱਕ ਨਾਂ ਰੋਸ਼ਨ ਹੋਇਆ ਉਹਨਾਂ ਦਾ ਵੀ ਪੁਲਿਸ ਦੇ ਵਿੱਚ ਭਰਤੀ ਹੋਣਾ, ਇਹ ਛੋਟੀ ਮੋਟੀ ਗੱਲ ਨਹੀਂ ਆ, ਬਹੁਤ ਵੱਡੀ ਗੱਲ ਹੁੰਦੀ ਆ। ਉਹ ਕਈ ਵਾਰ ਆਪਾਂ ਇੱਥੇ ਬੈਠੇ ਮਹਿਸੂਸ ਕਰਦੇ ਹੁੰਦੇ ਸੀ ਵੀ ਬਾਹਰ ਜਾ ਕੇ ਆਪਾਂ ਲੇਬਰ ਜਿਹੀ ਕਰਨੀ ਚੰਗਾ ਨਹੀਂ ਲੱਗਦਾ ਵੀ ਇੰਨੀਆਂ ਆਪਾਂ ਪੜ੍ਹਾਈਆਂ ਕੀਤੀਆਂ, ਇੰਨੀਆਂ ਡਿਗਰੀਆਂ ਕੀਤੀਆਂ। ਤੇ ਮੇਰੀ ਦਿਲੀ ਆਵਾਜ਼ ਸੀਗੀ, ਉਹਨੇ ਆਣ ਕੇ ਕਿਤੇ ਦੱਸਣਾ ਵੀ ਮੈਂ ਨਾ ਚੰਗੀ ਜੌਬ ਲੈਣਾ ਚਾਹੁੰਦਾ। ਜੀ। ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਅੱਜ ਉਹ ਵਧੀਆ ਪੋਸਟ ਤੇ ਭਰਤੀ ਹੋ ਗਿਆ।
ਮਤਲਬ ਬਾਹਰ ਜਾ ਕੇ ਵੀ ਬੱਚੇ, ਮਤਲਬ ਬੜੇ ਚੰਦ ਬੱਚੇ ਹੀ ਹੁੰਦੇ ਜਿਹੜੇ ਵਾਈਟ ਕਾਲਰ ਜੌਬ ਕਰਦੇ ਆ, ਆਮ ਤੌਰ ਤੇ ਮਿਲਦੀ ਨਹੀਂ ਆ।
ਨਹੀਂ ਮਿਲਦੀ।
ਇਹ ਮਿਹਨਤੀ ਬੱਚਿਆਂ ਨੂੰ ਮਿਲਦੀ ਆ। ਤੁਹਾਨੂੰ ਕੀ ਲੱਗਦਾ ਬੱਚੇ ਨੇ ਕਿੰਨੀ ਕੁ ਮਿਹਨਤ ਕੀਤੀ ਹੈ ਜੀ?
ਜੀ, ਮਿਹਨਤ ਕੀਤੀ ਆ, ਬਾਕੀ ਆ ਪੇਰੈਂਟਸ ਦਾ ਵੀ ਬਹੁਤ ਸਹਿਯੋਗ ਹੁੰਦਾ।
ਜੀ।
ਉਹਦੇ ਫਾਦਰ ਮਦਰ ਚੰਗੀ ਜੌਬ ਤੇ ਸੀਗੇ, ਚੰਗੇ ਸੀਗੇ, ਸਿਆਣੇ ਸੀਗੇ ਤੇ ਉਹਨਾਂ ਵੀ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਪਾਇਆ ਵੀ ਲੇਬਰ ਲੂਬਰ ਨਹੀਂ ਕਰਨੀ ਤੇ ਚੰਗੀ ਜੌਬ ਜਾ ਕੇ ਲੱਗਣਾ ਚਾਹੀਦਾ। ਇਸ ਕਰਕੇ ਪੇਰੈਂਟਸ ਦਾ ਵੀ ਬਹੁਤ ਉਹਨਾਂ ਤੇ ਹੱਥ ਸੀਗਾ ਤੇ ਬਾਕੀ ਉਹਨਾਂ ਦਾ ਸਹਿਯੋਗ ਬਹੁਤ ਸੀ।
ਤੁਸੀਂ ਕੀ ਕਰਦੇ ਜੀ ਇੱਥੇ?
ਮੈਂ ਜੀ ਬੈਂਸਨ ਕੰਪਨੀ ਆ।
ਜੀ।
ਮਿਲਕਿੰਗ ਮਸ਼ੀਨਾਂ ਤਿਆਰ ਕਰਦੀ ਆ, ਉਹਦੇ ਵਿੱਚ ਮੇਰੀ ਡਿਸਟ੍ਰੀਬਿਊਸ਼ਨ ਆ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ।
ਠੀਕ ਹੈ।
ਉਹ ਡੇਅਰੀ ਦੇ ਜਿੰਨੇ ਪ੍ਰੋਡਕਟ ਹੈ, ਮਿਲਕਿੰਗ ਮਸ਼ੀਨਾਂ, ਮੈਟ ਵਗੈਰਾ, ਫੈਨ ਵਗੈਰਾ, ਉਹ ਡੇਅਰੀ ਤੇ ਵਗੈਰਾ ਸਪਲਾਈ ਕਰਦੇ ਉਹ ਵਾਲਾ।
ਇਹ ਤੁੰਗ ਪਿੰਡ 'ਚ ਵੀ ਮੈਨੂੰ ਪਤਾ ਲੱਗਾ ਕਿ ਬਹੁਤ ਵਧੀਆ ਡੇਅਰੀ ਫਾਰਮ ਭਾਜੀ ਹੋਣੀ ਚਲਾ ਰਹੇ।
ਹਾਂਜੀ ਹਾਂਜੀ, ਇਹ ਜਿਸ ਤਰ੍ਹਾਂ ਇਹ ਕਸ਼ਮੀਰ ਸਿੰਘ ਜੀ, ਇਹ ਆਏ ਆਪਣੇ ਰਿਟਾਇਰਮੈਂਟ ਲੈ ਕੇ ਇੱਥੇ ਆ ਗਏ ਸੀਗੇ ਤੇ ਸਾਲ ਕੁ ਰਹੇ ਵਿਹਲੇ, ਫਿਰ ਇਹ ਮਹਿਸੂਸ ਕਰਨ ਲੱਗੇ ਵੀ ਵਿਹਲਾ ਚ ਗੱਲ ਨਹੀਂ ਬਣਦੀ।
ਹਾਂ।
ਫਿਰ ਇਹ ਆਂਦੇ ਵੀ ਮੈਂ ਡੇਅਰੀ ਕਰਨਾ ਚਾਹੁੰਦਾ। ਫਿਰ ਮੈਨੂੰ ਨੌਲੇਜ ਸੀਗੀ ਇਹਦੇ ਬਾਰੇ, ਫਿਰ ਇਹਨਾਂ ਨੂੰ ਗਾਵਾਂ ਲਿਆ ਕੇ ਦਿੱਤੀਆਂ, ਗਾਵਾਂ ਚੰਗੀਆਂ ਬਰੀਡ ਦੀਆਂ ਲਿਆ ਕੇ ਦਿੱਤੀਆਂ। ਫਿਰ ਇਹਨਾਂ ਨੂੰ ਉਹਨਾਂ ਦੀ ਮਿਲਕਿੰਗ ਵਾਸਤੇ, ਕਿਉਂਕਿ ਅੱਜ ਕੱਲ੍ਹ ਬਰੀਡ ਹੋ ਗਈ ਵਧੀਆ, ਉਹ ਦੁੱਧ ਦਿੰਦੀ ਆ ਜ਼ਿਆਦਾ। ਪਹਿਲਾਂ ਸੀ ਜੇ ਥੋੜ੍ਹਾ ਦੁੱਧ ਦਿੰਦੀਆਂ ਸੀ ਕਿ ਹੱਥਾਂ ਨਾਲ ਮਿਲਕਿੰਗ ਹੋ ਜਾਂਦੀ ਸੀ, ਤੇ ਅੱਜ ਕੱਲ੍ਹ ਦੁੱਧ ਦਿੰਦੀਆਂ 35-40 ਲੀਟਰ, ਉਹ ਫਿਰ ਮਿਲਕਿੰਗ ਮਸ਼ੀਨਾਂ ਰਾਹੀਂ ਦੁੱਧ ਨਿਕਲਦਾ। ਉਹਨਾਂ ਨੂੰ ਫਿਰ ਮੈਂ ਮਸ਼ੀਨ ਪ੍ਰੋਵਾਈਡ ਕੀਤੀ ਤੇ ਅੱਜ ਕੱਲ੍ਹ ਇਹਨਾਂ ਦਾ ਕੰਮ ਮਿਲਕਿੰਗ ਮਸ਼ੀਨਾਂ ਦਾ ਬੜੇ ਐ ਸਿਸਟਮੈਟੀਕਲ ਕੰਮ ਚੱਲ ਰਿਹਾ। ਮੈਟ ਵਗੈਰਾ ਰੱਖੇ ਨੇ ਤੇ ਆਪਣਾ ਸਰਕਲ ਬੜਾ ਵਧੀਆ ਇਹਨਾਂ ਦਾ ਮਿਲਕ ਦਾ।
ਇਹ ਨੌਜਵਾਨੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਉਹੀ ਵੀ ਕਿਤੇ ਵਿਹਲੇ ਨਾ ਬਹਿਣ। ਪੇਰੈਂਟਸ ਦਾ ਵੀ ਪੂਰਾ ਫਰਜ਼ ਹੁੰਦਾ ਵੀ ਆਪਣੇ ਬੱਚਿਆਂ ਦੀ ਸੁਸਾਇਟੀ ਵੇਖਣ, ਕਿੱਥੇ ਬੈਠਦੇ ਆ, ਕਿੱਥੇ ਵੀ ਰਹਿੰਦੇ ਆ, ਉਹਨਾਂ ਵੱਲ ਵੀ ਧਿਆਨ ਰੱਖਣ ਵੀ ਕੋਈ ਮਾੜੀ ਸੁਸਾਇਟੀ ਨਾ ਹੋਣ। ਉਹਨਾਂ ਨੂੰ ਸੰਦੇਸ਼ ਇਹ ਦੇਣ ਵੀ ਬੇਟਾ ਵਿਹਲੇ ਨਹੀਂ ਬਹਿਣਾ, ਕੋਈ ਨਾ ਕੋਈ ਕਾਰੋਬਾਰ ਤੇ ਲਾਈ ਰੱਖੋ। ਤੇ ਬਾਕੀ ਐਡਾ ਵੀ ਨਹੀਂ ਆ ਵੀ ਬੱਚੇ ਜ਼ਿਆਦਾ ਇੱਥੇ ਇਹ ਲਾਈਨ ਤੇ ਗਏ ਨੇ। ਬਾਕੀ ਸਾਡੇ ਪਿੰਡ ਠੀਕ ਆ, ਵਧੀਆ ਵਾ। ਕੋਈ ਇਹੋ ਜਿਹਾ ਕੋਈ ਨਸ਼ੇ ਨੁਸ਼ੇ ਵਾਲੀ ਏਡੀ ਨਹੀਂ ਹੈਗੀ। ਤੇ ਵਧੀਆ ਬੱਚੇ ਠੀਕ ਨੇ।
Thank you ਜੀ, ਸਮਾਂ ਦੇਣ ਲਈ ਧੰਨਵਾਦ।